ਇਆਣਾ ਤੇ ਪਈ ਇੱਕ ਦਿਨ ਸਿਆਣਾ ਹੋ ਜਾਵੇਗਾ। ਅਚੇਤ ਜਿਹੜਾ ਇਹਦਾ ਕੰਮ ਬਹੁਤ ਔਖਾ ਹੈ, ਅਚੇਤ ਨਹੀਂ ਬਣਨਾ ਤੇ ਗੁਰੂ ਦੇ ਭਾਣੇ ਨੂੰ ਮੰਨ ਕੇ, ਗੁਰੂ ਨੂੰ ਸਤ ਕਰਕੇ ਮੰਨ ਕੇ ਉਸ ਗੁਰਮੁਖ ਪਿਆਰੇ ਵਾਲੇ ਬਣਨਾ ਹੈ ਜਿਹਨੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਲੜ ਨਹੀਂ ਛੱਡਿਆ ਦੋ ਵੱਡੇ ਦੁੱਖ ਆਉਣ ਤੇ ਵੀ। ਸਾਡੇ 'ਚ ਬੜੇ ਐਸੇ ਹੁੰਦੇ ਜਿਹੜੇ ਕਹਿੰਦੇ ਅਸੀਂ ਨਹੀਂ ਹੁਣ ਗੁਰੂ ਘਰ ਜਾਇਆ ਕਰਨਾ, ਸਾਨੂੰ ਕੀ ਮਿਲਿਆ। ਉਹ ਭਾਈ ਤੈਨੂੰ ਨੇਤਰ ਦਿੱਤੇ ਨੇ ਵੇਖਣ ਲਈ, ਕਿਉਂ ਨਹੀਂ ਕੁਝ ਦਿੱਤਾ? ਤੂੰ ਇਹਨਾਂ ਨੇਤਰਾਂ ਨਾਲ ਆਪਣੇ ਪਿਤਾ ਨੂੰ ਪਹਿਚਾਣ, ਆਪਣੇ ਖਸਮ ਨੂੰ ਪਹਿਚਾਣ, ਆਪਣੇ ਗੁਰੂ ਨੂੰ ਪਹਿਚਾਣ। ਹਾਂ, ਮੈਨੂੰ ਕੁਝ ਨਹੀਂ ਮਿਲਿਆ, ਤੈਨੂੰ ਕੰਨ ਦਿੱਤੇ ਨੇ, ਇਹਨਾਂ ਨਾਲ ਗੁਰੂ ਦਾ ਜਿਹੜਾ ਨਾਮ ਹੈ ਉਹ ਸਰਵਣ ਕਰਨਾ ਕਰ, ਗੁਰੂ ਦੀ ਗੁਰਬਾਣੀ ਸਰਵਣ ਕਰ। ਕਦਮਾਂ ਨਾਲ ਗੁਰੂ ਵੱਲ ਚੱਲ ਕੇ ਜਾ, ਹੱਥਾਂ ਨਾਲ ਸੇਵਾ ਕਰ।